ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਇਸ ਵੇਲੇ ਤੁਹਾਨੂੰ ਲਵ ਵਲਟੋਹੇ ਵਾਲੇ ਦੇ ਘਰੋਂ ਤਿੰਨ ਜਾਨਵਰ ਵਿਖਾਵਾਂਗੇ ਸੱਜਣੋ। ਆ ਮੈਂਹ ਬਿਲਕੁਲ ਸੁਬਾਹ ਦੀ ਸੂਈ ਆ ਤੇ ਜੇਰ ਜੂਰ ਮੁਕੰਮਲ ਕਰਮ ਵਾਲੀ ਨੇ ਓਕੇ ਰਿਪੋਰਟ ਪਾਤੀ ਤੇ ਬੜਾ ਸੋਹਣਾ ਥਣ ਲੇਵਾ ਜਿਹੜਾ ਇਹਨੇ ਤਿਆਰ ਕੀਤਾ। ਤੇ ਮੈਨੂੰ ਆਈਡੀਆ ਵੀ ਇਹਨੇ ਸ਼ਾਇਦ ਕੱਟੀ ਨੂੰ ਹੀ ਜਨਮ ਦਿੱਤਾ, ਬਾਕੀ ਆਪਾਂ ਕਨਫਰਮ ਕਰ ਲਾਂਗੇ ਸੱਜਣੋ। ਵੇਖੋ, ਤੇ ਬਾਕੀ ਚੰਗਾ ਪਿਛਲੇ ਸੂਏ ਦਾ ਜਿਹੜਾ ਇਹਨੇ ਕਰਮ ਵਾਲੀ ਨੇ ਦੁੱਧ ਜਿਹੜਾ ਵੀਰ ਹਰਾਂ ਦੇ ਦੱਸਣ ਮੁਤਾਬਕ ਪਾਇਆ ਹੋਇਆ। ਤੇ ਉਦੋਂ ਅੱਗੇ ਆ ਗਈ ਇੱਕ ਸੱਜਣੋ ਨੀਲੀ ਰਾਵੀ ਦੀ, ਇਹ ਵੀ ਤੁਹਾਨੂੰ ਮੈਂ ਚੈੱਕ ਕਰਾਤੀ ਆ। ਬਾਕੀ ਕਿੰਨੇ ਦਿਨ ਬਾਕੀ ਆ ਤੋਰ ਤਾਰ ਕੇ ਵੇਖਾਂਗੇ। ਤੇ ਅੱਗੇ ਆ ਗਈ ਇੱਕ ਮੱਝ ਹੋਰ ਵੀਰ ਹਰਾਂ ਕੋਲੇ ਸੂਈ ਸਵਾਈ, ਬੜਾ ਜਿਹੜਾ ਚੰਗਾ ਦੁੱਧ ਵੀਰ ਹਰੀ ਇਹਦੇ ਕੋਲੇ ਦੱਸਦੇ ਆ। ਤੇ ਸੂਈ ਸਵਾਈ ਆ ਸੱਜਣੋ, ਜਦੋਂ ਸੂਏ ਸਵਾਈ ਪਸ਼ੂ ਦਾ ਦੁੱਧ ਦੱਸਿਆ ਜਾਂਦਾ ਤਾਂ ਤੁਸੀਂ ਆਪਦੀ ਤਸੱਲੀ ਇੱਕ ਦੋ ਡੰਗ ਕਰ ਸਕਦੇ ਹੁੰਦੇ ਆ, ਕਿਉਂਕਿ ਇਹ ਕਿਹੜਾ ਗੱਭਣ ਆ ਤੇ ਵੀ ਆਪਾਂ ਗੱਭਣ ਮੈਂਹ ਦਾ ਦੁੱਧ ਦੱਸਿਆ ਜਾਂਦਾ। ਤੇ ਰਿਕੁਐਸਟ ਬੇਨਤੀ ਹਰ ਵੀਡੀਓ 'ਚ ਰਹਿੰਦੀ ਆ ਕਿ ਜਿਹੜਾ ਵੀ ਪਸ਼ੂ ਖਰੀਦਦੇ ਆ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ। ਤੇ ਆਜੋ ਆਪਾਂ ਬਿਲਕੁਲ ਤਾਜੀ ਸੂਈ ਮੈਂਹ ਤੋਂ ਸਟਾਰਟ ਕਰ ਲਈਏ ਤੇ ਉਦੋਂ ਬਾਅਦ ਆਪਾਂ ਲਾਸਟ ਤੇ ਫੇਰ ਤੁਹਾਨੂੰ ਸੂਈ ਵਿਖਾਵਾਂਗੇ। ਤੇ ਆ ਨੀਲੀ ਰਾਵੀ ਦੀ ਚੰਗੇ ਦੁੱਧ ਵਾਲੀ ਮੈਂਹ ਗੱਭਣ ਤਿਆਰ ਲੋਡ ਤੇ। ਆਜੋ ਲਈਏ ਡਿਟੇਲ ਤੇ ਵੇਖੀਏ ਤੋਰ ਤਾਰ ਕੇ ਵਲਟੋਹੇ ਨਗਰ ਦੇ ਵਿੱਚ ਜਿਹੜੇ ਤਿੰਨ ਜਾਨਵਰ ਵਿਕਾਊ ਆ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜਿਹੜੇ ਵੀਰ ਭੈਣਾਂ ਭਰਾ ਆਪਾਂ ਨੂੰ ਪਿਆਰ ਕਰਦੇ, ਸਾਰਿਆਂ ਦਾ ਧੰਨਵਾਦ ਤਹਿ ਦਿਲੋਂ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ, ਗੁਰੂ ਰਾਮਦਾਸ ਕਿਰਪਾ ਕਰੇ ਮਹਾਰਾਜ ਹਰ ਇੱਕ ਤੇ।
ਤੇ ਵੀਡੀਓ ਲੇਟ ਹੋ ਗਈ ਹੈ ਨਾ,
ਹਾਂਜੀ ਹਾਂਜੀ। ਤੇ ਮਾਲ ਚਲੋ ਮਹਾਰਾਜ ਦੀ ਕਿਰਪਾ ਵਾ, ਇਹਨਾਂ ਵੀਰਾਂ ਭਰਾ ਜਿਹੜੇ ਭੈਣਾਂ ਭਰਾ ਵਾ, ਇਹਨਾਂ ਦੇ ਪੈਰਾਂ ਦੇ ਪਿੱਛੇ ਮਾਲ ਆਪਣਾ ਉਤਰਾ ਹੀ ਵਿਕਦਾ ਜਾਂਦਾ ਵਾ ਘਰੇ, ਤੇ ਤਾਂ ਕਰਕੇ ਥੋੜਾ ਜਿਹਾ ਨਾ ਵੀ ਲੇਟ ਐਤਕੀ ਆਏ ਆ। ਉਤਰਾ ਵਾਧੂ ਮਾਲ ਮਹਾਰਾਜ ਦੀ ਕਿਰਪਾ ਵਿਕ ਗਿਆ ਤੁਹਾਡੇ ਪੈਰਾਂ ਪਿੱਛੇ, ਜਿਹੜੇ ਆਪਾਂ ਨੂੰ ਪਿਆਰ ਕਰਦੇ ਵੀਰ।
ਮਹਾਰਾਜ ਦੀ ਮਿਹਰ ਹੈ।
ਤੇ ਐਡਰੈਸ ਆਪਣਾ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਤੇ ਐਡਰੈਸ ਆਪਣਾ
ਨਾਮ ਮੇਰਾ ਲਵਪ੍ਰੀਤ ਸਿੰਘ। ਮੋਬਾਈਲ ਨੰਬਰ ਨੱਬੇ ਪੰਜ ਸੱਠ ਚੌਂਹਠ ਸੱਤ ਸੋਲਾਂ, ਨੱਬੇ ਪੰਜ ਸੱਠ ਚੌਂਹਠ ਸੱਤ ਸੋਲਾਂ।
ਤੇ ਇਹਦਾ ਵੀਰ ਦਾ
ਅਠਾਨਵੇਂ ਪੰਜ ਪੰਜ ਸੌ ਬਵੰਜਾ ਉਣਾਹਠ।
ਇੱਕ ਵਾਰੀ ਹੋਰ ਰਿਪੀਟ ਕਰੀ।
ਅਠਾਨਵੇਂ ਪੰਜ ਪੰਜ ਸੌ ਬਵੰਜਾ ਉਣਾਹਠ।
ਠੀਕ ਆ, ਤੇ ਫਿਰ ਦੋਨਾਂ ਭਰਾਵਾਂ ਨੇ ਕਰਤਾ ਸ਼ੁਰੂ।
ਹਾਂਜੀ।
ਹਾਂਜੀ ਹਾਂਜੀ, ਮੈਂ ਹਾਂ ਹੁਣ ਇਹਨੂੰ ਵੀ ਤੋਰ ਕੇ ਸੱਜੇ ਸੱਜੇ ਨਾਲ, ਇਹ ਨਿੱਕਾ ਮੇਰੇ ਤੋਂ।
ਹਾਂ, ਨਹੀਂ ਚ ਠੀਕ ਆ, ਨਹੀਂ ਨਹੀਂ ਚਾਹੀਦਾ ਵੀ ਆ ਬਾਕੀ।
ਹਾਂ ਆਹੋ, ਮੈਂ ਕਿਹਾ ਸੱਜੇ ਸੱਜੇ ਗੰਢ ਕੇ ਨਾਲ ਇਹਨੂੰ ਵੀ ਜਾਂਚ ਆਉਂਦੀ ਆ ਰਲ ਮਿਲ ਕੇ।
ਹਾਂ, ਚਾਹੀਦਾ ਵਾ, ਰਲ ਮਿਲ ਕੇ ਜਿਹੜਾ ਕੰਮ ਹੋ ਜੇ ਉਹਦੇ ਨਾਲ ਦੀ ਰੀਸ ਨਹੀਂ ਹਨਾ।
ਹਾਂਜੀ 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 ਹਾਂਜੀ, ਤੁਹਾਨੂੰ ਪਤਾ ਤਾਂ
ਬਾਕੀ ਕਰਨਾ ਮਹਾਰਾਜ ਨੇ ਆ। ਤੇ ਲਵ ਆਪਾਂ ਸ਼ੁਰੂ ਕਰੀਏ ਤਾਂ ਆਹ ਝੋਟੀ ਸੂਆ ਕਿਹੜਾ ਸੂਪੀ?
ਇਹ ਵੀਰੇ ਕਹਿਣ ਦੇ ਘਰ ਵਾਲੇ ਨੇ ਦੂਜੇ ਸੂਏ ਆ ਕੀ ਆ ਕੋਈ ਤੀਜੇ ਲਾ ਲੇ, ਤੇ ਵੈਸੇ ਵੀ ਆਪਣੇ ਤੋਂ ਸਿਆਣੇ ਲੋਕੀ ਬੈਠੇ ਆ, ਤੇ ਜਿਹਨੇ ਪਾਰਕੂ ਬੰਦਾ ਉਤਰਾ ਲਾ ਲੈਣੀ ਸਮਝ ਵੀ ਦੂਜੇ ਆ ਤੀਜੇ ਆ।
ਠੀਕ ਆ, ਹਾਂ ਚੱਲ ਦੂਜੇ ਨਾਲ ਤੀਜੇ ਲਾ ਲੈ, ਕੋਈ ਚੱਕਰ ਨਹੀਂ।
ਹਾਂ, ਤੇ ਦੁੱਧ ਦਾ ਰਿਕਾਰਡ ਮੈਂ ਦਾ ਬਹੁਤ ਹੀ ਜ਼ਿਆਦਾ ਚੰਗਾ ਵਾ।
ਅੱਛਾ,
ਪਿਛਲੇ ਸੂਏ ਸਾਢੇ ਪੰਦਰਾਂ ਕਿਲੋ ਦੁੱਧ ਮੈਂ ਦਿੱਤਾ ਵਾ।
ਦੇਤਾ ਹੂ ਹਨਾ ਕਰਮ ਵਾਲੀ ਨੇ।
ਹਾਂਜੀ ਹਾਂਜੀ, ਸਾਢੇ ਪੰਦਰਾਂ ਕਿਲੋ ਪੀਕ ਲੈਵਲ ਤੇ ਜਦੋਂ ਚਲ ਗਈ ਸੀ ਪੰਦਰਾਂ ਦਿਨਾਂ ਦੇ ਵੀਹਾਂ ਦਿਨਾਂ ਦੇ, ਉਦੋਂ ਇਹਨੇ ਸਾਢੇ ਪੰਦਰਾਂ ਕਿਲੋ ਦੁੱਧ ਕਰਤਾ ਸੀ।
ਹਾਂ,
ਤੇ ਐਤਕੀ ਇਹਨੂੰ ਟੀਕਾ ਬਹੁਤ ਚੰਗਾ ਲੱਗਾ, ਐਮ ਉਨੱਤੀ ਦੀ ਕੱਟੀ ਦੇਤੀ ਇਹਨੇ।
ਅੱਛਾ, ਜਿਹੜਾ ਇਹਦੇ ਟੀਕਾ ਲੱਗਿਆ ਐਮ ਉਨੱਤੀ ਦਾ।
ਹਾਂਜੀ ਹਾਂਜੀ, ਐਮ ਉਨੱਤੀ ਦਾ ਟੀਕਾ ਲੱਗਾ, ਬੰਦੇ ਬਹੁਤ ਚੰਗਿਆਂ ਤੋਂ ਲਈ ਆ ਤੇ ਆਪਣੇ ਸੱਜਣ ਆ, ਤੇ ਕੱਟੀ ਦਿੱਤੀ ਇਹਨੇ ਆ ਬਹੁਤ ਚੰਗੀ।
ਓਕੇ,
ਸੁਬਾ ਚਾਰ ਵਜੇ ਸੂਈ ਆ ਤੇ ਤਿੰਨਾਂ ਘੰਟਿਆਂ ਬਾਅਦ ਮੈਂ ਇਹਨੇ ਮੁਕੰਮਲ ਜੇਰ ਪਾਤੀ। ਇੱਥੇ ਤੁਸੀਂ ਆਏ ਉਦੋਂ ਜਦੋਂ ਮੈਂ ਨੇ ਜੇਰ ਸੁੱਟੀ, ਅਜੇ ਵੀ ਆਵੇ ਜੇਰ ਪਈ ਆ। ਤੇ ਆਹ ਦਿੱਤੀ ਕੱਟੀ ਇਹਨੇ ਐਮ ਉਨੱਤੀ ਦੀ।
ਕਿਆ ਬਾਤ ਆ ਹਨਾ।
ਹਾਂਜੀ,
ਕੱਟੀ ਵੀ ਬਹੁਤ ਸ਼ਾਨਦਾਰ ਆ
ਕੱਟੀ ਬਹੁਤ ਚੰਗੀ ਦੇ ਗਈ ਏ, ਮੱਝ ਆਪ ਵੀ ਬਹੁਤ ਚੰਗੀ ਆ ਤੇ ਦੁੱਧ ਬਹੁਤ ਚੰਗੀ।
ਤੇ ਮੱਝ ਆਪ ਵੀ ਚੰਗੀ। ਤੇ ਬਾਕੀ ਧਾਰਾ ਧੂਰਾ ਮਾਰ ਕੇ ਵੇਖੀਆਂ?
ਮੈਂ ਨਾ ਧਾਰਾ ਮਾਰ ਕੇ ਵੇਖੀਆਂ, ਦੋ ਕਿਲੋ ਮੈਂ ਤਿੰਨ ਚੋਈ ਆ, ਫਿਰ ਬੱਚਾ ਰਜਾਇਆ ਵਾ ਤੇ ਹਾਂ ਚੋ ਕੇ ਵੇਖੀ, ਜਮਾ ਓਕੇ ਆ ਮੱਝ।
ਅੱਛਾ, ਓਕੇ ਆ ਜਮਾ ਓਕੇ।
ਹਾਂ, ਉਤਰਾ ਵੀ ਆਪਣੇ ਬੰਦਿਆਂ ਦੇ ਕੋਲੋਂ ਲਏ
ਕੱਢੀ ਵੀਰ ਬਾਹਰ। ਠੀਕ ਆ। ਲਓ ਵੀ ਸੱਜਣੋ, ਤੀਜਾ ਸੂਆ ਸੂਈ ਆ ਤੇ ਸਵੇਰ ਚਾਰ ਵਜੇ ਦੀ ਵੀਰ ਕਹਿੰਦਾ ਸੂਈ ਸੀ ਤੇ ਕੱਟੀ ਐਮ ਉਨੱਤੀ ਦੇ ਨੂੰ ਇਹਨੇ ਜਨਮ ਦੇਤਾ।
ਤੇ
ਤੇ ਬਾਡੀ ਸਟਰਕਚਰ ਮੈਂ ਦਾ ਚੈੱਕ ਕਰ ਲਓ, ਮੰਨ ਲਓ ਵੀ ਚੰਗੀ ਸੰਭੀ ਹੋਈ ਤੇ ਨਿੱਗਰ ਮੈਂ ਆ, ਕਿਉਂਕਿ ਹਜੇ ਇਹਨੇ ਤਹਿ ਵੀ ਮਾਰੀ ਆ, ਕਿਉਂਕਿ ਸਵੇਰ ਦੀ ਸੂਈ ਆ। ਕਮਾਲਾ ਇੱਥੋਂ ਹੀ ਵੇਖੋ, ਤੇ ਕਿਉਂਕਿ ਇੱਕ ਵਾਰੀ ਸੱਜਣੋ ਸੂ ਕੇ ਪਸ਼ੂ ਤਹਿ ਮਾਰ ਜਾਂਦਾ, ਤੇ ਬਾਕੀ ਨਾ ਚੰਗੀ ਸੰਭੀ ਕਰਕੇ ਤੇ ਕੋਈ ਐਡਾ ਮੈਂ ਨੇ ਇਹ ਲੱਪਾ ਨਹੀਂ ਲਾਇਆ ਕਰਮ ਵਾਲੀ ਨੇ, ਛੋਟੀਆਂ ਬੱਖੀਆਂ ਦੀ ਮੈਂ ਸੀਗੀ ਤੇ ਚੰਗਾ ਦੁੱਧ ਪਾਊਗੀ।
ਹਾਂਜੀ ਹਾਂ, ਇੱਧਰ ਇੱਧਰ
ਲੇਵੇ ਭਾਂਡੇ ਤੋਂ ਗੈਸ ਹੁਣ ਤੁਸੀਂ ਵੀ ਲਾ ਲਿਓ।
ਅੱਜ ਵੀਰ ਉਤਰਾ ਹੁੰਦੀ ਮੈਂ ਸੂਈ ਪੰਜਾਂ ਸੱਤਾਂ ਦਿਨਾਂ ਦੀ ਤੇ ਕਿਸੇ ਨੇ ਆਖਣਾ ਸੀ ਟਾਈਮ ਲੱਗਾ, ਹੁਣ ਇਹਨੂੰ ਕਿਹੜਾ ਆਪਾਂ ਟਾਈਮ ਲਾਇਆ ਹੈ।
ਹਾਂ ਹਾਂ, ਇਹ ਤਾਂ ਕਰਮ ਵਾਲੀ ਆਪਣੇ ਆਪ ਜਿਹੜਾ ਲੇਵਾ ਇਹਨੇ ਤਿਆਰ ਕਰਨਾ ਉਹ ਕਰਕੇ ਖੜੀ ਆ ਹਨਾ।
ਹਾਂ ਆਪਣੇ ਆਪ। ਹਾਂ, ਇਹਦੇ ਤੇ ਜ਼ਿੰਮੇਵਾਰ ਤੁਸੀਂ, ਜਦੋਂ ਤੁਸੀਂ ਆਏ ਉਦੋਂ ਇਹਨੇ ਜੇਰ ਸੱਟੀ ਆ।
ਨਹੀਂ ਨਹੀਂ, ਓਕੇ ਓਕੇ।
ਹਾਂਜੀ ਹਾਂਜੀ,
ਤੇ ਬਾਕੀ ਚੋਣ ਤਾਂ ਰੂੰ ਵਰਗੀ ਪੋਲੀ ਹੋਊ।
ਰੂ ਵਰਗੀ ਪੋਲੀ ਆ। ਐਤਕੀ ਮੈਂ ਸੋਲਾਂ ਸਤਾਰਾਂ ਕਿਲੋ ਦੁੱਧ ਦੇਣਾ ਵਾ ਤੇ ਵੀਰ ਸਿਆਂ।
ਚਲੋ ਸ਼ੁਕਰ ਆ, ਪੰਦਰਾਂ ਸੋਲਾਂ ਵੀ ਬੜਾ ਦੁੱਧ ਤਾਂ।
ਹਾਂਜੀ, ਇਹ ਨਹੀਂ ਦਸ ਕਿਲੋ ਦੇਸੀ ਘਿਓ ਦਿੱਤਾ ਏ ਬੰਦਿਆਂ ਨੇ, ਬਹੁਤ ਚੰਗੇ ਬੰਦੇ ਜਿਨ੍ਹਾਂ ਤੋਂ ਮੈਂ ਲਈ ਆ।
ਅੱਛਾ, ਨਹੀਂ ਚੰਗੀ ਸਾਂਭੀ, ਜੇਰ ਵੀ ਤਾਂ ਹੀ ਛੇਤੀ ਪਾਤੀ ਮੈਂ ਨੇ।
ਤਿੰਨਾਂ ਘੰਟਿਆਂ ਦੇ ਜੇਰ ਭੜਕਾ ਕੇ ਮੈਂ ਨੇ ਬਾਹਰ ਮਾਰੀ।
ਤੇ ਰੇਟ ਸ਼ਾਹ ਜੀ ਇਹਦਾ ਕੀ ਰਹੂਗਾ?
ਰੇਟ ਇਹੋ ਜਿਹੀਆਂ ਮਈਆਂ ਦੇ ਸਾਹ ਸਵਾ ਸਵਾ ਦੀਆਂ ਵੇਚਦੀਆਂ ਸੋਲਾਂ ਸਤਾਰਾਂ ਸਰੀਆਂ।
ਹਾਂ,
ਵੇ ਮੈਂ ਹੁਣ ਚੱਡਾ ਵੇਖ ਲੱਗਾ ਬੰਨੀ ਫਿਰਦੀ ਕਿ ਨਾ ਥੱਲੇ ਦੂਮਣਾ ਹੀ।
ਬਹੁਤ ਚੰਗੀ ਆ।
ਹਾਂਜੀ,
ਆਪਾਂ ਕਿੰਨੇ ਦੀ ਦੇ ਦਈਏ? ਆਪਣੇ ਤਾਂ ਜਾਇਜ਼ ਰੇਟ ਹੁੰਦੇ ਆ ਸਾਰਿਆਂ ਨਾਲੋਂ।
ਵੀ ਉੜਦੀਆਂ ਜਾਣ ਵਾਲੇ ਵੀ ਜਾਇਜ਼ ਕਮਾਈ ਤੇ ਪਟਾਕੇ ਪਾਏ।
ਇੱਕ ਪੰਦਰਾਂ ਦੀ ਦੇ ਦਈਏ ਆਪਾਂ,
ਕਿਉਂ ਵੀਰ
ਵੇਖ ਲਓ,
ਕਰ ਦਈਏ ਮਾਨਤਾ ਨਾ ਜੇ ਕਹਦੇ ਇੰਨੇ ਦੀ?
ਇੱਕ ਦਸ ਦੀ ਦੇ ਦਈਏ,
ਲੈ ਚੱਕ ਤਾ ਹੀ ਪੰਜ ਇਹਨੇ ਵੀ ਲਾਤੀ ਬੋਲੀ ਅੱਜ ਫੇਰ।
ਅੱਠ ਦੀ ਦੇ ਦਈਏ,
ਹੁਣ ਹੋਰ
ਛੇ ਦੀ ਹੋ ਗਈ ਲਾਸਟ।
ਪੰਜ ਦੀ ਹਾਂ ਨਾ,
ਇੱਕ ਪੰਜ ਦੀ।
ਹਾਂਜੀ,
ਇੱਕ ਪੰਜ ਦੀ ਹਾਂ ਨਾ ਹੋ ਗਈ।
ਹੁਣ ਮੈਂ ਵੀਰ ਨੂੰ ਪੁੱਛਾਂ ਕਿ ਰਹਿਣ ਦਿਆਂ?
ਨਹੀਂ ਹੁਣ ਨਾ ਪੁੱਛ, ਹੁਣ ਤੇ ਐਂਡ ਕਰਤਾ ਮੈਂ, ਐਂਡ ਹੀ
ਓਕੇ, ਹੁਣ ਨਾ ਪੁੱਛੋ, ਐਂਡ ਕਰਤਾ ਜੀ ਹੁਣ ਤੇ।
ਅੱਛਾ
ਕਰਤਾ, ਹੁਣ ਨਾ ਪੁੱਛ ਰਹਿਣ ਦੇ।
ਹਾਂਜੀ
ਇੱਕ ਪੰਜ ਦੀ ਏਡੀ ਮੈਂ ਕੋਈ ਪਲੀ ਪਲਾਈ ਨਹੀਂ ਕੋਈ ਦਿੰਦਾ, ਸੋਲਾਂ ਸਤਾਰਾਂ ਸਰੀਰ ਤਾਜੀ ਸੂਈ
ਪੱਕੀ ਗੱਲ, ਨਾਲੇ ਤਾਜੀ ਸੂਈ ਮਗਰ ਵੀ ਕੱਟੀ।
ਹਾਂਜੀ।
ਐਮ ਉਨੱਤੀ ਦੀ ਕੱਟੀ ਆ ਮਗਰ।
ਕਿਆ ਬਾਤ।
ਅਜੇ ਨਾ ਇਹ ਮੈਂ ਸੂਈ ਕਰਕੇ ਥੋੜਾ ਲੱਪਾ ਲੁੱਪਾ ਲਾ ਗਈ ਕਿਤੇ, ਮੈਂ ਤੁਸੀਂ ਗੱਭਣ ਵੇਂਦੋ ਇੱਥੇ ਮੈਂ ਏਡੀ ਚੌੜੀ ਉੱਤੋਂ। ਅਜੇ ਹੁਣ ਇਹ ਪੰਜਾਂ ਸੱਤਾਂ ਦਿਨਾਂ ਨੂੰ ਮੈਂ ਜਾ ਕੇ ਲੱਪਾ ਲੁੱਪਾ ਚੁੱਕ ਗਈ ਨਾ, ਫਿਰ ਵੇਖਿਆ ਤੁਸੀਂ ਇੱਧਰ ਸਿੰਗੀ ਵੇਖੋ ਕਿੱਡੀ ਚੰਗੀ ਲੱਗੀ ਆ।
ਹਾਂ ਹਾਂ, ਨਹੀਂ ਮੈਂ ਵਿਚਾਰੀ ਸੁਭਾਅ ਦੀ ਵੀ ਬੜੀ ਮਿੱਠੀ ਆ ਹਨਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਠੰਡੀ ਆ।
ਵੇਖੋ ਸੱਜਣੋ, ਤੇ ਇੱਕ ਪੰਜ ਲੇਵੇ ਤੇ ਨਾੜਾਂ ਨੂੜਾਂ ਬੜੀਆਂ ਲੱਗੀਆਂ।
ਇੱਕ ਪੰਜ ਦੀ ਕਹਿ ਦਿੱਤੀ ਆਪਾਂ। ਤੇ ਲੈ ਪੁੱਤ ਆ ਚਵਾਈ
ਲਓ ਇਹਨੇ ਕਿਹਾ ਵੀ ਤੁਹਾਡਾ ਸ਼ੱਕ ਦੂਰ ਕਰ ਹੀ ਦੇਵਾਂ ਹਨਾ।
ਦਵਾਈ ਬਹੁਤ ਕਰਮ ਵਾਲੀ ਲੱਗੀ।
ਹਾਂ ਨਹੀਂ ਠੀਕ ਆ। ਬਾਕੀ ਅਜੇ ਜੇ ਬੱਚਾ ਨੇੜੇ ਕੀਤਾ ਹੁੰਦਾ ਇਹਨੇ ਫਿਰ ਕਿੱਲੇ ਠੋਕਣੇ ਸੀ।
ਹਾਂਜੀ
ਚਵਾਈ ਤੇ ਮੈਂ ਕਹਿੰਦਾ ਵੀ ਗੱਲਾਂ ਹੀ ਪਰੇ ਲੱਗੀ। ਲੈ ਮੋਟਰ ਲੱਗੀ ਇਹਦੇ ਚੋਣ ਇੱਧਰ ਇਹ ਬੋਲੀ
ਥਾਣੀ ਬੜਾ ਕੰਮ ਦਾ। ਨਹੀਂ ਓਕੇ ਆ, ਬਾਲਾ ਨਾ ਡੋਲੀਏ ਫਿਰ ਆਪਣੇ ਭੈਣਾਂ ਭਰਾਵਾਂ ਨੇ ਕਹਿਣਾ ਵੀ ਲਵ ਤਾਂ ਥੱਲੇ ਦੁੱਧ ਡੋਲੀ ਜਾਂਦਾ।
ਅਜੇ। ਹਾਂਜੀ ਹਾਂਜੀ, ਇੱਧਰ ਵੇ ਚਵਾਈ ਬਹੁਤ ਜ਼ਿਆਦਾ ਚੰਗੀ, ਮੈਂ ਕਹਿੰਦਾ ਹੱਥ ਧਰਾ ਨਹੀਂ ਹੈਗਾ ਕੋਈ।
ਪਰ ਹਜੇ ਵਿਹਲੀ ਨਾ ਕਰੀ ਚੰਗਾ, ਕਈ ਵਾਰੀ ਬਲੱਡ ਬਲੁੱਡ ਮਈਆਂ ਹੁਣ ਵਾਹਵਾ ਘਟਾਈ ਜਾਂਦੀਆਂ।
ਨਹੀਂ ਨਹੀਂ, ਅਜੇ ਨਹੀਂ। ਨਹੀਂ ਨਹੀਂ, ਇਹ ਆਪਾਂ ਦੋ ਕਿਲੋ ਸਹੀ ਦਿੱਤੇ ਨਾ, ਇੱਕ
ਇੱਕ ਪੰਜ ਦੀ
ਹਾਂਜੀ,
ਪੰਜ ਦੀ ਹਾਂ ਨਾ ਦੇ ਦਾਂਗੇ।
ਚਲੋ ਵੀ ਜਿਹੜਾ ਕੋਈ ਫੋਨ ਲਾਊ ਮਾੜਾ ਮੋੜ ਤਾਂ ਪਿਆਰ ਮੁਹੱਬਤ ਕਰਨਾ ਹੀ
ਕਰਾਂਗੇ ਕਰਾਂਗੇ
ਉਹ ਮੈਂ ਕਰਾਂਗੇ
ਪੈਂਦਾ ਹਨਾ।
ਭਾਜੀ, ਹਾਂਜੀ ਕਰਾਂਗੇ ਕਰਾਂਗੇ,
ਕਰਾਂਗੇ ਕਰਾਂਗੇ ਜੀ ਕਰਾਂਗੇ।
ਓਕੇ,
ਬਾਕੀ ਇਸ ਤਰ੍ਹਾਂ ਮੈਂ ਹੁਣ ਝਾਤੀ ਫੇਰ ਮਰਾ ਦੇ ਭਾਵੇਂ ਇੱਧਰ ਨੂੰ ਤੋਰ ਕੇ।
ਛੋਟ ਛੱਪਾ ਕਰਾਂਗੇ ਬੋਲੀ।
ਮਾਰਤਾ ਕੈਮਰਾ ਕਰਮ ਵਾਲੀ ਬਹੁਤ ਸ਼ਾਨਦਾਰ ਮੈਂ ਆ। ਤੇ ਇਹਦਾ ਕੀ ਲੇਖਾ ਜੋਖਾ ਵੀਰੇ?
ਹਾਂ ਥੱਲੇ ਇਹ ਮੈਂ ਆਪਣੇ ਇੱਧਰ ਸਾਡੇ ਬਾਰਡਰ ਲਾਈਨ ਦੀ ਸ਼ਾਨ ਹੈ ਜਿਹੜੀ, ਮਤਲਬ ਕਿ ਮੱਥੇ ਬੋਲੇ ਵਾਲੀਆਂ ਤੇ ਬੱਗੀ ਨਾਸ ਵਾਲੀਆਂ ਮਈਆਂ ਸਾਡੇ ਬਾਰਡਰ ਲਾਈਨ।
ਹਾਂ ਵੇਖੀ ਕੱਟੀ ਦੇ ਨਾ ਚੜ ਜੇ।
ਹਾਂ ਪੱਲੇ ਮੈਨੇ ਕੱਟੀ ਉਠਾ ਦੇ।
ਓਕੇ, ਤੇ ਇਹ ਸੂਆ ਕਿਹੜਾ ਸੁੰਦੀ ਹੈ ਸ਼ਾ?
ਤੇ ਇਹ ਐਤਕੀ ਵੀਰੇ ਤੀਜੇ ਸੂਏ ਸੁਣੀ ਆ, ਗਰੰਟਡ ਗਰੰਟੀ ਦੇ ਨਾਲ ਤੀਜੇ ਸੂਏ ਮੈਂ ਸੁਣੀ ਆ।
ਠੀਕ ਆ, ਓਕੇ
ਇਹ ਵੀ ਮੈਂ ਦਾ ਦੁੱਧ ਦਾ ਰਿਕਾਰਡ ਬਹੁਤ ਜ਼ਿਆਦਾ ਚੰਗਾ।
ਠੀਕ ਆ,
ਤੇ ਐਤਕੀ ਤਕਰੀਬਨ ਹੀ ਆਪਾਂ ਕੁਲਦੀਪ ਸਿੰਘ ਉਹ ਵੀਡੀਓ ਤੋਂ ਬਾਅਦ ਜਿੰਨੀਆਂ ਮਈਆਂ ਲਈਆਂ ਸਾਰੀਆਂ ਹੀ ਮਈਆਂ ਲੱਖੋਂ ਬਾਹਰ ਵੱਡੀਆਂ ਵੱਡੀਆਂ ਲਈਆਂ, ਤੁਹਾਡੇ ਸਾਹਮਣੇ ਵੇਚੀਆਂ ਸਵਾ ਸਵਾ ਡੇਢ ਡੇਢ ਦੀਆਂ।
ਹਾਂ
ਮੈਂ ਚੰਗੀ ਲੈਣ ਦਾ ਹੀ ਸਵਾਦ ਆਉਂਦਾ, ਮਈਆਂ ਹੁਣ ਆਪਾਂ ਵੀ ਚੰਗੀਆਂ ਲੈਣ ਲੱਗ ਪਏ ਵੱਡੀਆਂ ਤੇ ਦੁੱਧ ਵਾਲੀਆਂ ਮਈਆਂ ਲਈਆਂ।
ਠੀਕ ਆ। ਇਹ ਤੀਜਾ ਸੂਆ ਤੇ ਦਿਨ ਕਿੰਨੇ
ਦਿਨ ਇਹਨੇ ਕੁਲਦੀਪ ਸਿੰਘ ਵੀ ਹਫ਼ਤੇ ਦੇ ਅੰਦਰ,
ਵੀਰੇ? ਤੋਰੀ ਕੱਢੀ ਤੂੰ ਬਾਹਰ ਮੇਰਾ ਭਰਾ। ਅੱਛਾ ਹਾਂ, ਇੱਕ ਹਫ਼ਤੇ ਦੇ ਵਿੱਚ ਵਿੱਚ ਸੂਪੂਗੀ।
ਹਫ਼ਤੇ ਦੇ ਅੰਦਰ ਬਾਹਰ ਇਹਨੇ ਮੈਂ ਹਫ਼ਤੇ ਤੋਂ ਪਹਿਲਾਂ। ਹਾਂ ਬਿੰਦੀਆਂ ਵਾਲਾ ਲੇਵਾ ਤੇ ਇਹ ਵੀ ਮੈਂ ਉਹ ਮੈਂ ਵਾਂਗੂ ਪੂਰੀ ਬਣ ਕੇ ਸੂਗੀ, ਬਿੱਲੀ ਅੱਖ ਵੇ ਕਿਤੇ ਗੱਲਾਂ ਪਰੇ ਆ।
ਓਕੇ, ਤੇ ਥਣਾ ਥੁਣਾ ਲੋ ਟਿੱਪੀ ਓਕੇ ਨਾ ਜਮਾ?
ਮੈਂ ਕਹਿੰਦਾ ਇਹਦੇ ਕੁੜੀ ਹੱਥ ਧਰਾ ਨਹੀਂ ਕੋਈ ਹੈਗਾ ਇਹਦੇ ਤੇ, ਕਰਮਾਂ ਵਾਲੀ ਗੱਲਾਂ ਪਰੇ ਆਪਾਂ ਵੀ ਰਕਮ।
ਓਕੇ, ਕਿਉਂਕਿ ਆਪਾਂ ਵੀ ਰਕਮ ਖਰਚ ਕੇ ਲਈ ਆ ਹਨਾ।
ਤੇ ਥਣਾ ਲੋ ਤੇ ਭਾਰ ਲੋ ਗਰੰਟੀ ਨਾ?
ਖਾ ਕੇ ਤੁਹਾਨੂੰ ਪਤਾ ਆਉਣੀਆਂ ਆ।
ਹਾਂਜੀ ਹਾਂਜੀ, ਫੁੱਲ ਗਰੰਟੀ, ਜੇ ਭਾਰ ਪਾ ਦੂਗੀ ਤਾਂ ਆਪਣੀ ਗਰੰਟੀ ਹੋਊਗੀ।
ਮੈਂ ਕਹਿੰਦਾ ਜੇ ਮੈਂ ਥਣਾ ਦੀ ਤੇ ਜੇ ਭਾਰ ਮੈਂ ਪਾ ਜੇ ਤੇ ਮੈਂ ਮੁਫਤ ਦੇ ਦਾਂਗੇ,
ਓਕੇ, ਵੀ ਆਪਣੀ ਭਾਰ ਤੇ ਥਣਾ ਦੀ ਗਾਰੰਟੀ ਆ, ਤੇ ਬਾਕੀ ਜਿਹਨੇ ਲੈਣੀ ਯਾਰ ਥਣਾ ਆਪਦੇ ਟਿੱਪ ਕੇ ਲੈ ਜੇ, ਤੇ ਭਾਰ ਦੀ ਗਾਰੰਟੀ ਕੱਲੀ ਰੱਖ ਲਾ ਹਨਾ,
ਫੁੱਲ ਫੁੱਲ ਗਰੰਟੀ। ਹਾਂਜੀ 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 ਭਾਰ ਦੀ
ਹਾਂਜੀ ਹਾਂਜੀ
ਕਿਉਂਕਿ ਹਾਂ
ਗਰੰਟੀ ਹੈ। ਜੇ ਮੈਂ ਭਾਰ ਪਾ ਜੇ ਤੇ ਮੈਂ ਆਪਣ ਵੀਡੀਓ ਬੰਦਾ ਬਣਾ ਕੇ ਪਾ ਜੇ, ਮੈਂ ਇੱਥੇ ਲੈ ਲਾ ਤੇ।
ਤੇ ਬਾਕੀ ਦੂਜਾ ਕੀ ਨਾ ਲੈਂਦੇ, ਲੇਵਾ ਬਹੁਤ ਬਣਾਊਗੀ ਹਨਾ।
ਹਾਂਜੀ।
ਬੜਾ ਜ਼ਿਆਦਾ ਸ਼ਾਹ ਜੀ, ਅਜੇ ਮੈਂ
ਹਾਲੇ ਹਫਤਾ ਲੈ ਨਾ ਮੈਂ ਨੇ,
ਬਾਕੀ ਸੀਲ ਸਾਊ ਆ।
ਬਹੁਤ ਜ਼ਿਆਦਾ ਠੰਡੀ ਠੰਡੀ ਉਤਰਾ।
ਕੋਈ ਚੰਗਾ ਨਹੀਂ ਹੈ,
ਮੈਂ ਇੱਧਰ ਵੇਖ ਪੂਛ ਚੁੱਕਦੀ, ਅਜੇ ਡਰਦੀ ਕੈਮਰੇ ਤੋਂ ਥੋੜਾ ਜਿਹਾ।
ਹਾਂ ਠੀਕ ਆ।
ਇਹ ਇੱਧਰ ਇੱਧਰ ਵੇਖ, ਬਿੰਦੀਆਂ ਵਾਲਾ ਲੇਵਾ ਲੱਗਾ, ਅਜੇ ਅੱਠ ਦਿਨ ਮੈਂ ਨਹੀਂ ਸੁੰਦੀ।
ਹਾਂ ਨਹੀਂ ਵਾਕਿਆ ਨਹੀਂ ਸੁਣਦੀ, ਕੋਈ ਸ਼ੱਕ ਨਹੀਂ।
ਇਹਦੇ ਪੰਜ ਦਿਨ ਪਏ ਦਿਨ ਪੂਰੇ ਹੋਣ ਚ।
ਹਫਤਾ ਲੈ ਨਾ ਹਾਲੇ ਨੇ।
ਠੀਕ ਆ।
ਕੱਲ ਮਾਤਾ ਜਦੋਂ ਲਈ ਨਾ, ਮਾਤਾ ਨੇ ਕਾਪੀ ਖੋਲ ਕੇ ਵਿਖਾਈ ਸਾਨੂੰ, ਪੰਜ ਦਿਨ ਇਹਦੇ ਪੂਰੇ ਹੋਣ ਚ ਪਏ ਆ ਤੇ ਹਫਤਾ ਮੈਂ ਲੱਗੀ ਇਹਦੇ ਥੱਲੇ ਬਣ ਦੂਗੀ ਲੇਵੇ ਬੰਨਾ ਪਾ ਦੂ।
ਹਾਂ ਤੇ ਇਹਦਾ ਹੋ ਇਕੱਠੇ ਜੇ, ਤੇ ਫਿਰ ਇਹਦੀ ਆਪਾਂ ਲਾ ਦਈਏ ਹੁਣ ਕਿਹੜਾ ਰੇਟ ਵੀ ਐਨ ਪੜਾਕੇ ਪੈਣ ਵਾਲਾ ਕੰਮ ਹੀ।
ਵੇਖ ਲਾ, ਮੈਂ ਤੇ ਇਹ ਵੀ ਉਤਰਾ ਲੱਕੋਂ ਉੱਪਰ ਵਿਕਣ ਵਾਲੀ ਆ, ਥੱਲੇ ਬਹੁਤ ਜ਼ਿਆਦੀ ਬਣਦੀ ਆ, ਸੋਲਾਂ ਸਰੀ ਮੈਂ ਇਹ ਵੀ।
ਤੁਸੀਂ ਹੁਣ ਮੁੱਲ ਤਾਂ ਲਾਓ ਕਿਰਾਂ, ਫਿਰ ਆਪਾਂ ਤੁਰੇ ਚੱਲਾਂਗੇ ਹੌਲੀ ਹੌਲੀ। ਕਿੱਥੇ ਜੇ ਕੀ ਕਹਿੰਦੇ ਆ, ਮਾੜਾ ਜਿਹਾ ਹੈਂਡ ਦੇ ਦਿਓ।
ਮੁੱਲ ਦੇ ਦਸ ਕਰਦੇ ਆ ਸ਼ਾਹ, ਮੁੱਲ ਦਾ ਇੱਕ ਦਾ ਤੇ ਅੱਗੋਂ।
ਇਹ ਮੁੱਲ ਕਰਦੇ ਆ ਇੱਕ ਲੱਖ ਤੇ ਦਸ ਹਜ਼ਾਰ,
ਹਾਂਜੀ,
ਹਾਂਜੀ,
ਤੇ ਕਿੰਨੇ ਅੜਾ ਦਈਏ? ਪਹਿਲੀ ਪਹਿਲੀ ਬੋਲੀ ਤੇਰੀ।
ਤੁਸੀਂ ਦੱਸੋ, ਇੱਕ ਪੰਜ ਦੀ ਦੇ ਦਈਏ?
ਪੰਜ ਹੀ ਚੱਕਦਾ ਇਹ ਤਾਂ ਮੇਰਾ ਵੀਰ ਸਿੱਧਾ ਹੀ। ਹੁਣ
ਪੰਜ ਹੀ ਡਾ ਫਿਰ ਹੋਰ ਪੂਰੇ ਲੱਖ ਦੀ ਦੇ ਦੇਗੇ।
ਇੱਕ ਪੂਰੇ ਦੀ।
ਹੁਣ
ਹੋਰ ਹੀ ਹਜ਼ਾਰ ਘੱਟ ਕਰ ਦੋ,
ਹੁਣ
ਵੇਖ ਲਓ ਫਿਰ ਯਾਰ, ਹੋਰ ਡਾ ਦੇ ਫਿਰ, ਹੋਰ ਕੀ ਆ, ਅਠਾਨਵੇਂ ਜੇ
ਬਸ ਕਰੀਏ।
ਅਠਾਨਵੇਂ ਹਜ਼ਾਰ ਦੀ।
ਹਾਂਜੀ
ਹੁਣ ਪਿਆਰ ਮੁਹੱਬਤ ਕੋਈ ਰਹਿ ਕਰਦੇ ਹੁਣ, ਅੱਖਾਂ 'ਚ ਅੱਖਾਂ ਪਾਉਂਦੇ ਆ ਵੀ
ਰਹਿ ਥੋੜੀ ਕਰਦੇ ਆ
ਹਾਂਜੀ ਹਾਂ,
ਬਣੀ ਕੀ ਜਾਂਦਾ।
ਕਿ ਉਤਰਾ ਬੜੇ
ਬਾਹਰ ਮੁੱਲ ਬੜਾ ਤੇ ਮਈਆਂ ਦਾ ਹੱਥ ਨਹੀਂ ਰੱਖਣ ਦਿੰਦੇ।
ਇਹ ਤਾਂ ਹੰਡਰਡ ਪਰਸੈਂਟ ਸਹੀ, ਮੈਂ ਤਾਂ ਪਹਿਲਾਂ ਕਹੀ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਬਾਹਰ ਬੜਾ ਮੁੱਲ ਜੋ ਮੈਂ ਦੇ ਹੱਥ ਧਰਾ ਨਹੀਂ ਰੱਖਣ ਦਿੰਦੇ। ਜੇ ਅੱਜ ਫਿਰ ਬੋਲੀ ਲਾ ਹੀ ਦਿੱਤੀ ਤੇ ਫਿਰ ਬੋਲੀ ਤੇ ਬੋਲੀ ਚੱਲੂਗੀ।
ਹਾਂ ਚੱਲੂਗੀ ਕਿੰਨੇ ਦੀ?
ਹਾਂ ਨਾ ਹੀ ਫਿਰ ਹਾਂ ਨਾ ਹੀ ਕਰ ਦਈਏ, ਪਚਾਨਵੇਂ ਹਜ਼ਾਰ ਦੀ ਮੈਂ ਦੇ ਦਾਂਗੇ।
ਜਮਾਂ ਹੀ ਵੇਖ ਲੋ,
ਹੋਰ ਮਾਨ ਤਾਨ ਕਰ ਦਾਂਗੇ ਘਰ ਆਇਆਂ ਦਾ ਯਾਰ।
ਪੱਕੀ ਗੱਲ ਆ, ਪਚਾਨਵੇਂ ਚੋਂ ਵੀ।
ਹਾਂਜੀ, ਕਰ ਦਾਂਗੇ ਜੀ। ਹਾਂਜੀ, ਕਰ ਦਾਂਗੇ ਲਾਸਟ।
ਪਚਾਨਵੇਂ ਜੋ, ਹਾਂਜੀ ਲਾਸਟ ਹੀ ਪਚਾਨਵੇਂ।
ਲੈ ਕਰ ਪਰੇ ਨੂੰ ਫਿਰ। ਲਓ ਵੀ ਸੱਜਣੋ, ਪਚਾਨਵੇਂ ਹਜ਼ਾਰ ਚੋਂ ਵੀ ਮਾਨਤਾ ਨੀ ਯਾਰ। ਕੱਲ ਤੁਸੀਂ ਸਾਰਾ ਮੇਲਾ ਵੇਖਿਆ ਤੇ ਪਰ ਆ ਚੀਜ਼ਾਂ ਕਿਤੇ ਘੱਟ ਮਿਲਦੀਆਂ, ਮੈਂ ਬਹੁਤ ਚੰਗੀ ਆ।
ਬਿੰਦੀਆਂ ਵਾਲਾ ਲੇਵਾ ਸ਼ਾਹ ਜੀ ਹਫਤੇ ਨੂੰ ਜਦੋਂ ਮੈਂ ਸੂਈ ਦੱਸੂਗੀ, ਮੈਂ ਜਿਹੜਾ ਬੰਦਾ ਖੜੂਗਾ ਮੈਂ ਨਾ
ਹਾਂ
ਹਾਲੇ ਤੇ ਮੈਂ ਬਣਨੀ ਆ।
ਘਰ ਵਾਲਿਆਂ ਦਾ ਪਿਛਲਿਆਂ ਦਾ ਨੰਬਰ ਦੇ ਦਾਂਗੇ ਆਪਾਂ।
ਹਜੇ ਤਾਂ ਸਟਾਰਟ ਹੋਈ ਆ ਬਾਨੀ
ਹਾਂਜੀ
ਹਾਂਜੀ ਹਾਂਜੀ, ਪੂਰੇ
ਲੇਵੇ ਦੀਆਂ, ਤੈਂ ਤਾਂ ਤੋੜੂਗੀ
ਹਾਂ, ਬਾਰਾਂ ਕਿਲੋ
ਪੂਰੇ।
ਬਰੀਕ ਚਮੜੀ ਦੀ।
ਹਾਂਜੀ, ਪਤਲੀ ਚਮੜੀ ਦੀ ਮੈਂ ਵਾ।
ਬਾਰਾਂ ਕਿਲੋ ਤੋਂ ਪਹਿਲੇ ਦਿਨ ਤੋਂ ਸਟਾਰਟਿੰਗ ਹੁੰਦੀ ਹੈ। ਬਰੀਕ ਚਮੜੀ ਵੇ, ਇੱਧਰ ਇੱਧਰ ਵੇਖ ਚਮੜੀ, ਐ ਬਰੀਕ ਕਾਗਜ਼ ਵਰਗੀ ਚਮੜੀ ਆ।
ਨਹੀਂ ਵਾਕਿਆ ਕੋਈ ਸ਼ੱਕ ਨਹੀਂ ਯਾਰ,
ਫਿਰ ਹੈਗੀ ਸਾਡੇ ਇੱਧਰ ਬਾਰਡਰ ਏਰੀਏ ਦੀ ਸ਼ਾਨ, ਅਸਲ ਭੂਰਿਆਂ ਦੀ ਬੱਗੀ ਨਾਸ ਦੀ ਮੈਂ ਆ ਬੋਲੀ ਬਿੱਲੀ।
ਬਹੁਤ ਚੰਗੀ ਆ। ਹਾਂ ਦੁੱਧ ਮੈਨੇ ਦਿੱਤਾ ਚੌਦਾਂ ਪੰਦਰਾਂ ਪਿਛਲੇ ਸੂਏ।
ਮੈਂ ਕਹਿੰਦਾ ਯਾਰ ਕੀ ਸੋਲਾਂ ਕਿਲੋ ਦੁੱਧ ਦਊਗੀ ਮੈਂ।
ਹਾਂਜੀ, ਦਊਗੀ ਜੀ।
ਵਾਕਿਆ ਹੀ
ਇਹਨਾਂ ਰਿਕਾਰਡ ਮੈਂ ਦਾ।
ਹਾਂਜੀ,
ਹਾਂਜੀ,
ਵਾਕਿਆ ਹੀ ਚੰਗੀ ਆ,
ਅਜੇ ਪੰਦਰਾਂ
ਪਿਛਲੇ ਸੂਏ ਪੰਦਰਾਂ ਲੀਟਰ ਦੁੱਧ
ਕੋਈ ਸ਼ੱਕ ਨਹੀਂ,
ਦਿਨ ਚ ਪਿਆ ਵਾ।
ਦਿੱਤਾ।
ਬਹੁਤ ਟੌਪ ਦੀ ਮੈਂ ਆ ਯਾਰ ਪਚਾਨਵੇਂ ਹਜ਼ਾਰ ਚ।
ਹਾਂਜੀ, ਪਚਾਨਵੇਂ ਹਜ਼ਾਰ ਚ।
ਹਾਂਜੀ,
ਤੇ ਇੱਕ ਅੱਗੇ ਆ ਇਹੋ ਜੀ ਤੂੰ ਲੈਂਦਾ ਨਹੀਂ ਹੁੰਦਾ, ਇਹਦੇ ਚ ਕੀ ਗਾਉਣਾ ਜਿਹੜੀ ਇਹੋ ਜੀ ਲਿਆ
ਇਹਦੇ ਬੜੇ ਗੁਣ ਇਹਦੇ ਵਿੱਚ।
ਇਹਦੇ ਬੜੇ ਗੁੰਜ
ਮੈਂ ਜਿੰਨਾ ਬੰਦਿਆਂ ਕੋਲੇ ਮੱਝ ਸੀ ਨਾ, ਜਿਹਦੇ ਬੰਦੇ ਕੋਲੇ ਮੱਝ ਸੀ ਨਾ,
ਕਰੀ ਪਿੱਛੋਂ ਐ ਨੂੰ। ਹਾਂ
ਲੇਵਾ ਵੇਖੋ ਮੈਂ ਦਾ ਤੁਸੀਂ।
ਤੇ ਮੈਂ ਇਹਨੂੰ ਕਹਿ ਬੈਠਾ ਵੀ ਮੈਨੂੰ ਉਹ ਕਹਿੰਦਾ ਵੀ ਸੋਲਾਂ ਕਿਲੋ ਦੁੱਧ ਆ।
ਹਾਂ
ਮੈਂ ਕਿਹਾ ਯਾਰ ਵੇਖਣ ਨੂੰ ਤੇ ਉੱਤੋਂ ਲੱਗਦੀ ਨਹੀਂ। ਉਹ ਕਹਿੰਦਾ ਕਿਸੇ ਦੇ ਕੱਪੜੇ ਪਾਏ ਤੇ ਸਰੀਰ ਵੇਖ ਕੇ ਨਹੀਂ ਗੈਸ ਲਾਉਣਾ ਚਾਹੀਦਾ, ਕਹਿੰਦਾ ਪਤਾ ਨਹੀਂ ਅਗਲੇ ਦੇ ਕੋਲੇ ਕਿੰਨੀ ਕੁ ਤਾਕਤ ਹੁੰਦੀ ਤੇ ਕਿੰਨੀ ਕੁ ਨਹੀਂ।
ਹਾਂ ਹਾਂ, ਉੱਥੇ ਗੈਸ ਲਾਉਣਾ ਨਹੀਂ। ਹਾਂ, ਇਹ ਗੱਲ ਸਿਆਣੀ। ਹਾਂ, ਇਹ ਗੱਲ ਹੰਡਰਡ ਪਰਸੈਂਟ ਸਹੀ ਆ।
ਮੈਂ ਕਿਹਾ ਜੀ ਚਲੋ ਠੀਕ ਹੈ। ਹਾਂਜੀ, ਕਹਿੰਦਾ ਵੀ ਸਰੀਰ ਵੇਖ ਕੇ ਨਹੀਂ ਕਿਸੇ ਦਾ ਅੰਦਾਜ਼ਾ ਲਾਉਣਾ ਚਾਹੀਦਾ। ਮੈਂ ਕਿਹਾ ਜੀ ਚਲੋ ਠੀਕ ਹੈ।
ਇਹ ਸੂਆ ਕਿਹੜਾ ਸੂਈ ਆ?
ਇਹ ਸੂਈ ਜੋ ਤੀਜਾ ਸੂਆ ਕੀ ਤੇ ਮੈਂ ਥੋੜੀ ਜਿਹੀ ਖਰਦੀ ਏ, ਦੁੱਧ ਚੰਗਾ ਦਿੰਦੀ।
ਠੀਕ ਆ, ਠੀਕ ਆ।
ਜਦੋਂ ਮੈਂ ਉਹਦਾ ਨਾਲ ਬੰਦੇ ਨਾਲ ਕਰ ਲਿਆ ਸੌਦਾ ਨਾ, ਮੈਂ ਕਿਹਾ ਚਲੋ ਜੀ ਠੀਕ ਹੈ।
ਹੂੰ
ਸ਼ਾਮੀ ਮੈਂ ਚੋਈ ਕੁਲਦੀਪ ਸਿੰਘ ਦਸ ਕਿਲੋ ਦੀ ਬਾਲਟੀ ਜਿਹੜੀ ਆ ਹੁਣ ਹੁੰਦੀ ਘਰ ਵਾਲਿਆਂ ਕੋਲੇ ਆਮ ਚੌੜੀ, ਇਹਨੇ ਝਿੱਗ ਸਮੇਤ ਕੰਢਿਓ ਕੰਢੀ ਕਰਤੀ।
ਹਾਂ
ਮੈਂ ਵੇਖ ਕੇ ਹੈਰਾਨ ਪਰੇਸ਼ਾਨ, ਮੈਂ ਕਿਹਾ ਸਵੇਰੇ ਫੇਰ ਚੋਣੀ ਆ।
ਹਾਂ,
ਫੇਰ ਮੈਂ ਸਵੇਰੇ ਚੋਣ ਗਿਆ, ਫੇਰ ਝਿੱਗ ਸਮੇਤ ਬਾਲਟੀ ਮੈਂ ਨੇ ਕੰਢਿਆਂ ਉੱਦੀ ਕੱਢਤੀ ਦਸ ਕਿਲੋ ਦੀ।
ਵਾਕਿਆ ਹੀ। ਹੁਣ ਦੁੱਧ ਕਿੰਨਾ ਮੰਨ ਕੇ ਸੌਦਾ ਕਰੇ ਆਪਣੇ ਨਾਲ ਇਹਨੂੰ ਹੀ ਮਾੜਾ ਜਿਹਾ?
ਤੇ ਦੁੱਧ ਜੇ ਤੇ ਆਪਾਂ ਦੱਸੀਏ ਝਿੱਗ ਝੁੱਗ ਪਾ ਕੇ ਫਿਰ ਤੇ ਭਾਵੇਂ ਸੋਲਾਂ ਹੀ ਕਹਿ ਦਈਏ।
ਹਾਂ, ਅੱਛਾ,
ਉਸ ਤਰ੍ਹਾਂ ਮੈਂ ਜੇ ਲੀਟਰ ਮਾਰ ਕੇ ਕਿਸੇ ਨੇ ਖੜਨਾ ਵਾ ਆਪਦੇ ਡੱਬੇ ਮਾਰ ਕੇ, ਫਿਰ ਮੈਂ ਸੱਤ ਕਿਲੋ ਉਹ ਵੇਲੇ ਮਨਾਉਂਗਾ, ਸੱਤ ਕਿਲੋ ਉਹ ਵੇਲੇ ਚੌਦਾਂ ਚੌਦਾਂ ਲੀਟਰ
ਹਾਂ ਹਾਂ, ਚੌਦਾਂ ਲੀਟਰ ਦੁੱਧ ਹੈਗਾ।
ਹਾਂਜੀ
ਦੁੱਧ। ਤੇ ਫਿਰ ਕੱਟੀ ਬਹੁਤ ਚੰਗੀ ਜੀ ਇਹਦੇ ਮਗਰ, ਕਿਹੜੇ ਟੀਕੇ ਮੈਨੂੰ ਚੇਤਾ ਭੁੱਲ ਗਿਆ ਦੱਸਿਆ ਸੀ। ਤੇ ਕੱਟੀ ਜੈਡ ਬਲੈਕ, ਇੱਧਰ ਵੇਖ ਕੱਟੀ ਕਿਹੜੇ ਕਿਹੜੇ
ਤੇ ਬਾਕੀ ਸੱਜਣੋ, ਮਿਲਕ ਵੇਨ ਵੀ ਨਾ ਮੈਂ ਨੂੰ ਰੱਸਾ ਪੈ ਪੀ ਆਉਂਦੀ ਏ, ਤੁਸੀਂ ਵੀ ਨੋਟ ਕਰ ਲਿਓ। ਤੇ ਕੱਟੀ ਮਗਰ ਜੈਡ ਬਲੈਕ ਆ।
ਜੈਡ ਬਲੈਕ ਕੱਟੀ ਆ ਮਗਰ।
ਆ ਆ ਵੇਖੋ, ਜਿਹੜੀ ਇਹਦੇ ਦੁੱਧ ਵਾਲੀ ਨਾੜ ਆਉਂਦੀ ਆ ਨਾ, ਜਿਵੇਂ ਆਪਾਂ ਕਹਿ ਦਈਏ ਮੱਛੀ ਮੋਟਰ ਦਾ ਪੈਪ ਆਉਂਦਾ ਤੇ ਉਹੀ ਆਉਂਦਾ ਕਰਮ ਵਾਲੀ ਨੂੰ। ਤੇ ਚੋਣ ਸੌ ਦੀ ਸੌ ਹੋਊਗੀ, ਹੈਨਾ?
ਹਾਂਜੀ।
ਚੋਣ ਤੇ ਕਿਤੇ ਕੁਲਦੀਪ ਸਿੰਘ ਗੱਲਾਂ ਹੀ ਪਰੇ ਆ। ਜਿਹੜਾ ਬੰਦਾ ਆਪਣੇ ਤੋਂ ਮੈਂ ਲਊਗਾ ਨਾ ਹੁਣ
ਹਾਂ
ਉਤਰਾ ਤੇ ਵੇਖਣ ਨੂੰ, ਜਿਸ ਤਰ੍ਹਾਂ ਮੈਂ ਅਗਲੇ ਨੂੰ ਜਾ ਕੇ ਆਖਿਆ ਇਸ ਤਰ੍ਹਾਂ ਅਗਲਾ ਵੀ ਵੇਖ ਕੇ ਆਖੂਗਾ ਇਕਰਾ।
ਹਾਂ, ਵੀ ਇੰਨਾ ਦੁੱਧ।
ਦੋਵੇਂ ਟਾਈਮ ਆਪਦੀ ਚੋਵੇ, ਸੱਤ ਕਿਲੋ ਉਹ ਵੇਲੇ ਮਿਣ ਕੇ ਦਊਂ, ਸੱਤ ਕਿਲੋ ਉਹ ਵੇਲੇ ਮਿਣ ਕੇ ਦਊਂ।
ਅਰੇ
ਓਕੇ,
ਚੌਦਾਂ ਕਿਲੋ ਦੁੱਧ ਆ ਤੇ ਮੈਂ ਅਜੇ ਅੱਠਵਾਂ ਦਿਨ ਸੂਈ ਨੂੰ ਅੱਜ ਆ। ਜਿੱਦਣ ਪੀਕ ਲੈਵਲ ਤੇ ਚਲ ਗਈ ਪੰਦਰਾਂ ਪਲੱਸ ਦੁੱਧ, ਸੋਲਾਂ ਕਿਲੋ ਮੈਂ ਦੁੱਧ ਦੇਣਾ ਜੋ।
ਠੀਕ ਆ। ਤੇ ਭਾਅ ਵੀ ਜਾਇਜ਼ ਕਰਾਂਗੇ ਇਹਦਾ।
ਹਾਂਜੀ ਹਾਂਜੀ
ਭਾਅ ਵੀ ਜਾਇਜ਼ ਤੇ ਸੋਲਾਂ ਕਿਲੋ ਮੈਂ ਜੇ ਦੁੱਧ ਨਾ ਕੱਢੇ ਤੇ ਮੈਂ ਉਹਨੇ ਆਖਿਆ
ਤੇ ਸੋਲਾਂ ਕਿਲੋ ਵਾਲੀ ਮੈਂ ਲੈਣ ਜਾ ਵੜੀਏ, ਰੁਪਈਏ ਬੜੇ ਲੱਗਦੇ ਆ।
ਹਾਂਜੀ ਹਾਂਜੀ ਹਾਂਜੀ।
ਸਾਹ ਜੀ ਡੇਢ ਲੱਖ ਦੀ ਮੱਝ ਆਉਂਦੀ ਆ।
ਡੇਢ ਡੇਢ ਦੋ ਦੋ ਲੱਖ ਮੰਗਦੇ ਬਾਹਰ।
ਵਾਕਿਆ ਹੀ ਆਉਂਦੀ ਆ, ਕੋਈ ਸ਼ੱਕ ਨਹੀਂ ਬਾਈ।
ਹਾਂਜੀ ਹਾਂਜੀ। ਤੇ ਪਰ ਦੁੱਧ ਵਾਲੇ ਪਸ਼ੂ ਕਈ ਹੈਗੇ ਆ, ਮੈਂ ਮੱਝ ਨੂੰ ਮੰਨ ਗਿਆ ਵਾਂ। ਉਹ ਤੇ ਸ਼ਰਤ ਲੱਗ ਗਈ ਸੀ, ਮੈਂ ਪੰਜ ਹਜ਼ਾਰ ਸ਼ਰਤ ਵੀ ਹਾਰ ਕੇ ਆਇਆ ਸੀ।
ਅੱਛਾ,
ਮੈਂ ਇੰਨਾ ਦੁੱਧ ਕਿਹੜਾ ਕੱਢ ਦੂਗੀ, ਪੰਜ ਹਜ਼ਾਰ ਦੀ ਹੋ ਗਈ ਸ਼ਰਤ, ਪੰਜ ਹਜ਼ਾਰ ਮੈਂ ਸ਼ਰਤ ਵੀ ਹਾਰ ਗਿਆ।
ਹਾਂ,
ਮੈਂ ਇਹਨੇ ਦੁੱਧ ਕੱਢ ਘੱਤਿਆ।
ਠੀਕ ਆ।
ਦੁੱਧ ਵੱਲੋਂ ਪਤਾ ਨਹੀਂ ਕਿੱਧਰੋਂ ਕੱਢੀ ਆਉਂਦੀ ਕਰਮਾਂ ਵਾਲੀ ਨਾ। ਦੁੱਧ ਵਾਲੀ ਦੇ ਇੱਕ ਹਿਸਾਬ ਦੀ ਦੇ ਡੇਅਰੀ ਹੈਗੇ ਏਡੀ ਚੰਗੀ ਦੁੱਧ ਪਤਾ ਨਹੀਂ ਕਿੱਧਰੋਂ ਕੱਢੀ ਆਉਂਦੀ।
ਹਾਂ, ਕਰਮ ਵਾਲੀ ਐਡੀ ਚੰਗੀ। ਤੇ ਆ ਜਾ ਕੇ ਨਾ ਵੀਰ ਪੱਠਿਆਂ ਨੂੰ ਹੱਥ ਫੇਰ ਮਾਰੀ, ਬੋਲੀ ਹੁਣ ਇਹਦੀ ਵੀ ਲਾਈਏ।
ਚਲੋ ਜੀ ਸ਼ਾਹ ਜੀ।
ਐਡੀ ਮੈਂ ਉਤਰਾ ਇੰਨੇ ਦੁੱਧ ਵਾਲੀ ਲੈਣ ਚੱਲ ਜੀਏ ਤੇ ਡੇਢ ਲੱਖ ਦੀ ਆਉਂਦੀ ਆ, ਆਪਾਂ ਵੀ ਡੇਢ ਦੀ ਨਾ ਦੇ ਦਈਏ।
ਵਾਕਿਆ ਹੀ ਨਹੀਂ, ਆਪਾਂ ਦੋ ਦੀ ਦਈਏ,
ਹਾਂ
ਹਾਂ,
ਹਨਾ ਵੀਰ?
ਹਾਂਜੀ ਹਾਂਜੀ, ਇਹਨੇ ਨੇ ਦੁੱਧ ਵਾਲੀਆਂ ਡੇਢ ਡੇਢ ਦੀਆਂ ਬਾਹਰੋਂ ਆਉਂਦੀਆਂ ਜੇ।
ਹਾਂ, ਹੁਣ ਦੱਸੋ ਮੇਰੇ ਭਰਾ ਕਿਰਾਂ।
ਇਹਦਾ ਸ਼ਾ ਮੁੱਲ ਕਰਦੇ ਪਚਾਨਵੇਂ ਹਜ਼ਾਰ ਰੁਪਈਆ ਆਪਾਂ।
ਠੀਕ ਆ, ਚੱਕ ਦੇ ਫੱਟੀ ਪੰਜ ਵਾਲੀ ਕਿ ਨਹੀਂ?
ਦੇਖ ਲਓ, ਪੂਰੇ ਨੱਬੇ ਦੀ ਦੇ ਦੋ, ਦੋ ਪੰਜ ਚੋਂ ਵੀ ਫਿਰ।
ਨਹੀਂ ਤੂੰ ਲੈ ਵੀ,
ਮੇਰੇ ਵੱਲੋਂ ਡਾਰੇ ਦੋ ਹੋਰ।
ਮੈਂ ਤਾਂ ਆਖਿਆ ਪੰਜ ਡਾਉਣ ਲੱਗਾ ਕਿਤੇ ਓਏ।
ਨਹੀਂ, ਪੰਜ ਵਾਲੀ ਨਹੀਂ ਆਏ।
ਨਹੀਂ, ਪੰਜ ਵਾਲੀ ਨਹੀਂ
ਇਹਦਾ ਇਹਦਾ ਅੱਗੇ
ਹਾਏ
ਬਾਹਰੋਂ।
ਉਹਨਾਂ ਕੇ ਦੱਸਿਆ ਏ, ਇਹਦੇ ਦੁੱਧ ਵਾਲੀ ਮੈਂ ਪੰਜ ਹਜ਼ਾਰ ਤੇ ਮੈਂ ਤਾਂ ਸ਼ਰਤ ਹੀ ਭਰੀ ਆ।
ਹਾਂਜੀ, ਦੁੱਧ ਵਾਲੀ
ਜਦੋਂ ਮੈਂ ਅਗਲੇ ਨੂੰ ਆਖਿਆ ਇੰਨਾ ਦੁੱਧ ਨਹੀਂ,
ਪੰਜ ਹਜ਼ਾਰ ਰੁਪਇਆ ਸ਼ਰਤ ਭਰ ਕੇ ਆਏ ਅਸੀਂ ਇਹਦੀ।
ਅੱਛਾ
ਹਾਂਜੀ
ਮੈਂ ਜਦੋਂ ਆਖਿਆ ਇੰਨਾ ਦੁੱਧ ਨਹੀਂ ਕੱਢਣਾ, ਉਹਨਾਂ ਆਖਿਆ ਪੰਜ ਹਜ਼ਾਰ ਦੀ ਲਾ ਸ਼ਰਤ, ਮੈਂ ਕੱਢ ਕੇ ਫੜਾ ਬੈਠਾ। ਪੰਜ ਹਜ਼ਾਰ ਦੀ ਸ਼ਰਤ ਹੀ ਭਰ ਕੇ ਆਇਆ ਮੈਂ, ਇਹਨੇ ਦੁੱਧ ਕੱਢ ਕੇ ਦਿਆ, ਪਤਾ ਨਹੀਂ ਕਿੱਧਰੋਂ ਕੱਢੀ ਆਉਂਦੀ ਦੁੱਧ।
ਠੀਕ ਆ।
ਹਾਂਜੀ,
ਹੁਣ ਕਿੰਨੇ ਦੀ? ਸਤਾਸੀ ਦੀ।
ਸਤਾਸੀ ਦੀ ਮੈਂ ਤੇ ਆਤਾ ਹੈ ਹੁਣ ਇੱਕ
ਹੁਣ ਵੀਰ?
ਪੂਰੇ ਪਚਾਸੀ ਦੀ ਸ਼ਾਹੀ ਦੇ ਦਈਏ ਪੂਰੀ ਐਂਡ ਚੈਂਡ।
ਪਚਾਸੀ ਹਜ਼ਾਰ ਦੀ ਐਂਡ ਸ਼ੈਂਡ ਹਾਂ ਨਾ ਆਉਣੀ ਹੈ।
ਹਾਂ ਹਾਂ ਨਾ, ਹਾਂਜੀ
ਅੱਛਾ, ਤੇ ਪਿਆਰ ਮੁਹੱਬਤ ਕੋਈ
ਪਚਾਸੀ ਹਜ਼ਾਰ ਦੀ ਪਿਆਰ ਮੁਹੱਬਤ ਕਰਾਂਗੇ, ਆਊਗਾ
ਕਰਾਂਗੇ, ਫੁੱਲ ਹੀ ਕਰਾਂਗੇ ਘਰ ਆਇਆਂ ਦਾ।
ਹਨਾ?
ਵੀਰ ਭਰਾ ਜਿਹੜਾ ਕਿ ਫੋਨ ਲਾਊਗਾ ਜਾਂ ਆਊਗਾ ਇੱਥੇ ਤੇ ਕੋਨੀ ਵਿੱਚੋਂ ਪਿਆਰ ਮੁਹੱਬਤ ਕਰਾਂਗੇ ਛੋਟ ਛੱਪਾ।
ਹਾਂ,
ਤੇ ਪਰ ਵੀਰ ਕੋਈ ਇਹ ਉੱਤੋਂ ਵੇਖ ਕੇ ਨਾ ਮੈਂ ਨੂੰ ਗਿਣੇ ਚੋ ਕੇ ਵੇਖੇ ਆਦੀ ਦੋ ਟਾਈਮ, ਫੇਰ ਸਵਾਦ ਆਊਗਾ।
ਫੇਰ ਆਊ ਸਵਾਦ।
ਦਸ ਕਿਲੋ ਦੀ ਬਾਲਟੀ ਕੱਢ ਦੂ ਕੰਡਿਆ ਦੀ।
ਨਾਲੇ ਇਹ ਕਿਹੜਾ ਯਾਰ ਦੂਜਾ ਕੀ ਨਾਲੇ ਦੇ ਗੱਭਣ ਦਾ ਦੁੱਧ ਆ, ਸੂਈ ਦਾ
ਹਾਂਜੀ ਹਾਂਜੀ ਇਹ ਕਿਸੇ ਵੀਰ ਨੇ ਸਾਂਭੀ ਘੱਟ ਥੋੜੀ ਜੀ,
ਹਾਂ, ਬਾਕੀ ਇਹਦੇ ਮਗਰ ਨਾ ਇਹ ਖੜਦੀ ਆ ਮੈਂ,
ਹੈ।
ਸਾਂਭੀ ਘੱਟ ਕਿਸੇ ਵੀਰ ਨੇ।
ਹਾਂ
ਹਾਂ
ਜੇ ਕੋਈ ਚੰਗਾ ਸਾਈਂ ਵੱਜ ਗਿਆ ਨਾ ਇਹਨੂੰ ਤੇ ਦੁੱਧ ਮੈਂ ਸੋਲਾਂ ਕਿਲੋ ਕਰ ਜਾਣਾ ਐਤਕੀ।
ਹਾਂ ਯਾਰ ਬਹੁਤ ਚੰਗੀ ਆ ਹਨਾ।
ਤੇ ਫਿਰ ਇਹਦੇ ਮਗਰ
ਹਾਂਜੀ ਹਾਂਜੀ
ਮਗਰ ਕੱਟੀ।
ਕੱਟੀ ਬੜੀ ਚੰਗੀ ਆ, ਕੱਟੀ ਜੈਡ ਬਲੈਕ, ਕਿਤੇ ਪੂਛ ਤੇ ਇੱਕ ਕਿਤੇ ਚਿੱਟਾ ਵਾਲ ਨਹੀਂ ਹੈਗਾ
ਮਗਰ ਕੱਟੀ।
ਹਾਂ, ਅੱਧਾ ਦੁੱਧ ਛੱਡਤਾ, ਕੱਟੀ ਕਿੰਨੇ ਰੁਪਈਆਂ ਦੀ ਆ?
ਤੇ ਕੱਟੀ ਬੜੇ ਟੀਕੇ ਦੀ ਕੱਟੀ ਬਹੁਤ ਰੁਪਈਆਂ ਦੀ ਕੱਟੀ ਲਾਉਣ ਵਾਲੀ ਆ। ਮੈਂ ਇੱਡੇ ਦੁੱਧ ਵਾਲੀ ਮੈਂ ਤੇ ਮਗਰ ਕੱਟੀ ਤੈਨੂੰ ਪਤਾ।
ਇਹੋ ਜਿਹੀ ਮੈਂ ਦੀ ਕੱਟੀ ਸਾਂਭਣ ਦਾ ਫਾਇਦਾ ਵਾ ਦੁੱਧ ਵਾਲੇ ਦੀ।
ਵਾਕਿਆ ਹੀ ਠੀਕ ਆ।
ਤੇ ਮੈਂ ਇੱਥੇ ਵੇ ਤੂੰ ਥੱਲੇ ਕਿਤੇ ਪੰਡਾ ਪਾਈ ਫਿਰਦੀ ਐ।
ਨਹੀਂ ਵਾਕਿਆ ਯਾਰ, ਜਿਵੇਂ ਹਨਾ ਮੇਲੇ 'ਚ ਫਿਰਦੀ ਹੁੰਦੀ ਹੈ।
ਹਾਂ,
ਜੀ ਆਪਣੇ ਵੱਲੋਂ ਦੋ ਟਾਈਮ ਕੋਈ ਚਵਾਈ ਕਰੇ ਭਲਾ ਤੇ ਤਿੰਨ ਟਾਈਮ ਕਰੇ ਆਪਣੇ ਘਰੇ।
ਆਪਾਂ ਵੀਰ ਜੀ ਆਪਾਂ ਪਸ਼ੂ ਲੈਣ ਲੱਗ ਪਏ ਮਤਲਬ ਕਿ ਚੰਗਾ ਵਧੀਆ ਹੋਣ ਵੱਡੇ ਲੱਖੋਂ ਮਗਰ ਪਲੱਸ ਵਾਲੀਆਂ।
ਨਹੀਂ ਅੱਗੇ ਵੀ ਚੰਗੇ ਹੀ ਲਏ ਆਪਾਂ, ਪਰ ਚੱਲ ਭਾਅ ਨਾਲ ਲੈਂਦੇ, ਛੋਟੇ ਮੁੱਲ ਦੀਆਂ ਲੈਂਦੇ ਸੀ, ਹੁਣ ਚੰਗੀਆਂ ਮਈਆਂ।
ਅੱਗੇ ਵੀ ਆਪਾਂ ਵੇਚੀਆਂ ਚੰਗੀਆਂ। ਹਾਂਜੀ, ਚੰਗੀਆਂ ਮਈਆਂ ਲੈਣ ਲੱਗ ਪਏ ਆਪਾਂ ਦੁੱਧ ਵਾਲੀਆਂ। ਜਿਹੜੀ ਵੀ ਕਿਸੇ ਨੂੰ ਮੈਂ ਦਵਾਂਗੇ ਖਰੀ ਦੱਸ ਕੇ ਦਵਾਂਗੇ, ਜੇ ਕੋਈ ਫਾਲਟ ਹੋਊਗਾ ਉਹ ਵੀ ਦੱਸ ਕੇ ਦਵਾਂਗੇ। ਜੇ ਸੋਨਾ ਤੇ ਸੋਨਾ ਕਹਿ ਕੇ ਦਵਾਂਗੇ, ਜੇ ਚਾਂਦੀ ਚਾਂਦੀ, ਜੇ ਪਿੱਤਲ ਤੇ ਪਿੱਤਲ। ਅੱਜ ਆਪਣੇ ਕੋਲੇ ਸੋਨਾ ਵੱਜਾ ਤਿੰਨੇ ਹੀ, ਅਜੇ ਇੱਕ ਮੈਂ ਵਿੱਚ ਮੈਂ ਹੋਰ ਪਾਉਣੀ ਸੀ, ਉਹ ਮੈਂ ਲੇਟ ਹੋ ਗਿਆ, ਲਿਆਂਦੀ ਨਹੀਂ ਗਈ, ਤੇ ਉਹ ਵੀ ਆ ਜਾਊਗੀ।
ਵਾਕਿਆ ਚਲੋ ਕੋਈ ਨਹੀਂ, ਉਹ ਵੀ ਆ ਜਾਊਗੀ, ਭਲਕੇ ਪਾ ਦਿਆਂਗੇ।
ਮੈਂ ਸੂਈ ਰਾਤ ਦੀ ਤੇ ਪਰ ਆਹ ਤੇ ਮੈਂ ਤੇ ਆਹ ਜਿਹੜੀ ਮੈਂ ਆ ਨਾ ਗੱਲਾਂ ਪਰੇ ਆ, ਆਹ ਵੇਖ ਕੱਟੀ ਆ ਮਨੱਤੀ ਦੀ ਇਹਨੇ ਦਿੱਤੀ ਇਹਨੇ ਮੈਨੇ ਤੇ ਪੰਡਾ ਪਾਈ ਫਿਰਦੀ ਏਡੀ ਏਡੀ।
ਠੀਕ ਆ। ਹਾਂ,
ਮੈਂ ਤੁਹਾਨੂੰ ਪਤਾ ਘਰ ਘਰ ਨਹੀਂ ਵੱਜੀ ਕੁਲਦੀਪ ਸਿਆਂ।
ਨਹੀਂ ਮਿਲਦੀਆਂ ਛੇਤੀ,
ਜਦੋਂ ਐਡੀ ਮੈਂ ਬਾਹਰੋਂ ਲੈਣ ਜਾਈਏ ਡੇਢ ਤੋਂ ਘੱਟ ਤੇ ਅਗਲਾ ਮੁੱਲ ਹੀ ਨਹੀਂ ਕਰਦਾ।
ਨਹੀਂ ਕਰਦੇ ਵੀਰੇ, ਕੋਈ ਸ਼ੱਕ ਨਹੀਂ। ਵੇਖੋ ਸੱਜਣੋ, ਕੋਈ ਏਖੜ ਦੇ ਵਿੱਚ ਨਹੀਂ ਗੀ, ਤਾਜੀ ਸੂਈ ਆ ਸੁਬਾਹ ਦੀ, ਜੇਰ ਜੂਰ ਪੈ ਗਈ,
ਆ ਉਸ ਤਰ੍ਹਾਂ ਤੇ ਕਿੰਨੇ ਕਹਿਣਾ ਨੰਗਾ ਟਾਈਮ ਟੂਮ ਲਾਇਆ ਇਹਦੇ ਇਹਦੇ ਅਜੇ ਸੂਕੇ ਹੜੀ ਕਰਮ ਵਾਲੀ।
ਇੱਥੋਂ ਹੀ ਘੁਮਾਲਾ ਬਾਹਰ ਨਾਲ ਜਾਈ।
ਤੇ ਬਾਕੀ ਐਡੀ ਪਾਲਣੀ ਕਿਹੜੀ ਸੌਖੀ ਮੈਂ ਆ, ਜਦੋਂ ਐਡੇ ਐਡੇ ਸਾਹਣ ਪਲ ਗਏ ਫਿਰ ਪਤਾ ਲੱਗਦਾ।
ਵਾਕਿਆ ਹੀ ਬਾਈ ਨਹੀਂ ਚੰਗੀ ਆ, ਪੂਰੀ ਚੰਗੀ ਮੈਂ ਆ ਸੱਜਣੋ।
ਹਾਂਜੀ, ਕੱਟੀ ਵੀ ਫਿਰ ਬਹੁਤ ਚੰਗੀ ਹੈਗੀ।
ਤੇ ਤੁਸੀਂ ਵੀ ਟਾਈਮ ਆਪਣਾ ਕੱਢ ਕੇ ਵੀਡੀਓ ਨੂੰ ਐਂਡ ਤੱਕ ਵੇਖਿਆ, ਤੁਹਾਡੇ ਵੀ ਦਿਲੋਂ ਰਿਣੀ ਆ ਤੇ ਦਿਲੋਂ ਧੰਨਵਾਦੀ ਆ ਸੱਜਣੋ, ਤੁਹਾਡੇ ਪਿਆਰ ਸਦਕਾ ਹੀ ਇਹ ਸਾਰੇ ਕਾਰਜ ਆ। ਵੇਖੋ ਕਰਮਾਂ ਵਾਲੀ ਦਾ ਲੇਵਾ ਭਾਂਡਾ, ਜਿਉਂਦੀ ਰਵੇ, ਕਿਹੜੇ ਘਰ ਦਾ ਸ਼ਿੰਗਾਰ ਬਣਦੀ ਆ, ਬੜੀ ਸ਼ਾਨਦਾਰ ਝੋਟੀ ਆ ਸੱਜਣੋ। ਤੇ ਬੁਲਾ ਦਈਏ ਫਤਿਹ।
ਹਾਂਜੀ,
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ
ਠੀਕ ਹੈ ਵੀਰੇ, ਧੰਨਵਾਦ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਵੀਰਾਂ
ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣਾਂ ਭਰਾਵਾਂ ਨੂੰ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਫਤਿਹ।